ਇੱਕ ਤੁਹਾਨੂੰ ਹੋਰ ਪਤੇ ਦੀ ਗੱਲ ਦੱਸਣੀ ਕਿ ਮੰਮੀ ਦਾ ਭਰਾ ਵੀ ਪੈਂਟਰ ਸੀ, ਇਸ ਕਰਕੇ ਪੈਂਟਰ ਦੇ ਖਾਨਦਾਨ ਚੋਂ ਮਾਤਾ ਸਾਡੀ। ਇਸ ਕਰਕੇ ਸਹਿਜ ਦਾ ਵਿਆਹ ਹੋਊਗਾ ਤਾਂ ਫੇਰ ਰੰਗ ਹੋਣੇ ਆ।
ਸਹਿਜ ਦਾ ਵਿਆਹ ਹੱਲੇ।
ਸੂਟ ਕਹਿੰਦੇ ਕਾਲਾ ਬਹੁਤ ਸੋਹਣਾ ਸੀਗਾ।
ਹੈਂ?
ਸੂਟ ਕਹਿੰਦੇ ਕਾਲਾ ਬਹੁਤ ਸੋਹਣਾ ਸੀ, ਕਿੰਨੇ ਦਾ ਲਿਆ?
ਕਿਹੜਾ?
ਜਿਹੜਾ ਪਾਇਆ ਕੱਲ। ਸਵਾਗਤ ਆ। ਕੀ ਗੱਲ ਆ, ਕੰਮ ਮੁੱਕਿਆ ਨਹੀਂ ਤੱਕ?
ਹੈਂ?
ਕੰਮ ਮੁੱਕਿਆ ਨਹੀਂ ਤੱਕ?
ਕੰਮ ਹੋ ਗਿਆ ਬਸ, ਹੁਣ ਆਖਰੀ ਵਾਰੀ ਭਾਂਡੇ ਧੋਣੇ ਆ, ਰਾਤੀ ਫੇਰ ਘੱਟਾ ਪੈ ਗਿਆ।
ਬੜਾ ਖਲਾਰਾ ਪਾਇਆ ਅੱਜ ਫੇਰ।
ਰੋਜ਼ ਤੁਸੀਂ ਭਾਂਡੇ ਦਿਖਾਈ ਜਾਣੇ, ਡੱਬੇ ਦਿਖਾਓ ਜਿਹੜੇ ਧੋਤੇ ਮੈਂ ਰੋਜ਼।
ਤੁਸੀਂ ਫੇਰ ਖਲਾਰਾ ਪਾ ਕੇ ਬਹਿ ਗਏ ਇੱਥੇ। ਮਸੀ ਕੱਲ ਨਿਬੇੜਿਆ ਸੀਗਾ। ਲੈ ਤਾਂ।
ਪਾਪਾ ਨੂੰ ਡੱਬੇ ਧੋਤੇ ਆ ਤੇ ਪਤੀਲੀਆਂ।
ਉੱਪਰ ਵੀ ਘੱਟ ਬਚਿਆ ਹੈਗਾ ਥੋੜਾ ਜਿਹਾ। ਉਹ ਰਹਿ ਗਿਆ। ਚੂਨਾ ਲੈ ਆਉਣਾ ਥੋੜਾ ਜਿਹਾ, ਹੋਰ ਵੀ ਕਰ ਲੈਣਾ ਸੀ। ਲਓ ਜੀ, ਤੁਹਾਨੂੰ ਰਸੋਈ ਦੀ ਜਿਹੜੀ ਆ ਫੁੱਲ ਲੁੱਕ ਅੱਜ ਦਿਖਾਲ ਦਾਂਗੇ ਸਾਰੀ, ਕੀ ਕੀ ਕੀਤਾ ਅਸੀਂ, ਭਾਂਡੇ ਭੁੰਡੇ ਕਿੱਥੇ ਕਿੱਥੇ ਰੱਖਣੇ, ਕੀ ਕੀ ਕਰਨਾ। ਕੱਲ ਖਾਲੀ ਦਿਖਾਲੀ ਸੀਗੀ ਤੇ ਅੱਜ ਤੁਹਾਨੂੰ ਫੁੱਲ ਦਿਖਾਲਣੀ ਆ ਰਸੋਈ ਦੀ ਲੁੱਕ, ਕਿੱਥੇ ਕਿੱਥੇ ਕਿੱਦਾਂ ਕਿੱਦਾਂ ਸੈਟਿੰਗ ਕਰਨੀ ਆ, ਉਹ ਸਾਰਾ ਕੁਝ ਦਿਖਾ ਲਾਂਗੇ। ਜੱਸੂ, ਜੱਚੂ ਏ, ਉੱਠ ਗਿਆ?
ਦੱਸੂਗਾ ਉੱਠ।
ਆਏ ਹਾਏ, ਉੱਠ ਗਿਆ ਹੈ?
ਉਹ ਨਿਗਾਹ ਡੱਬਿਆਂ ਦਾ ਚੱਕ ਕੇ ਖਿਲਾਰਾ ਦਾ।
ਬੂੰਗੜੀ, ਓ ਬਲੂੰਗੜੀ, ਬਲੂੰਗੜੀ ਓਏ, ਬਲੂੰਗੜੀ, ਕੀ ਕਰਨ ਲੱਗਿਆ?
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਅੱਜ ਆਪਾਂ ਰਸੋਈ ਪੂਰੀ ਰੈਡੀ ਕਰ ਦੇਣੀ ਆ। ਹੁਣ ਆਪਾਂ ਲੱਗੇ ਆ ਜੀ ਉਹ ਵਿਛਾਉਣ, ਕੀ ਕਹਿੰਦੇ ਹੁੰਦੇ, ਗੀਠੀਆਂ। ਗੀਠੀਆਂ ਵਿਛਾ ਕੇ ਤੇ ਸਾਰਾ ਅੱਜ ਰੈਡੀ ਕਰ ਦੇਣਾ, ਭਾਂਡੇ ਭੁੰਡੇ ਲਾ ਕੇ, ਡੱਬੇ ਲਾ ਕੇ। ਆਹ ਵਾਲਾ ਇਹ ਤਾਂ ਲਾਉਣਾ, ਇੱਥੇ ਲਾਤਾ ਉੱਤੇ, ਇੱਥੇ ਲਾਉਣਾ। ਹੁਣ ਮੈਂ ਉੱਪਰ ਚੜ੍ਹਨਾ ਪੈਣਾ ਮੈਨੂੰ। ਮੰਮੀ, ਮੰਮੀ ਕਿੱਥੇ? ਡੈਡੀ ਨੂੰ ਖਾ ਲੈਣੀ ਕੁੜੀ ਆ। ਹੁਣ ਮੈਨੂੰ ਮੰਮੀ ਨੂੰ ਸਮਾਨ ਬਣਾਉਣਾ ਪੈਣਾ। ਮੈਂ ਕਿਹਾ ਅਖਬਾਰਾਂ ਨਹੀਂ ਵਿਛਾਉਣੀਆਂ, ਗੀਠੀਆਂ ਵਿਛਾਉਣੇ ਨਾ ਉੱਪਰ, ਹੈ ਹਨਾ?
ਗਿੱਠੀ ਸਹੀ ਹੈ ਇਹ?
ਹੋਰ ਦੱਸ, ਗੀਠੀਆਂ ਜਿਹੜੀਆਂ ਉਹ ਜਿਹੜੀਆਂ ਆਪਾਂ ਨਵੀਆਂ ਲਿਆਂਦੀਆਂ ਸੀ ਆਪਣੇ ਕਮਰੇ 'ਚ ਵਿਛਾਉਣ ਨੂੰ, ਤੇ ਆਪਾਂ ਬਾਅਦ ਵਿੱਚ ਉਹ ਕਰ ਦਿੱਤਾ ਸੀ, ਗੀਠੀ ਢਾਹ ਤੋੜ ਦਿੱਤੀ ਸੀ। ਉਹ ਆ ਇੰਨੀ ਕੁ ਠੀਕ ਆ ਥੱਲੇ ਨੂੰ, ਹੈ? ਦੇਖੋ ਤਾਂ ਕਿ ਜ਼ਿਆਦਾ ਕਰਾਂ?
ਸਹੀ ਹੈ।
ਸਹੀ ਲੱਗਦੀ ਇੰਨੀ ਕੁ ਥੱਲੇ?
ਆਹ ਸਹੀ ਆ।
ਹਨਾ? ਮੰਮੀ ਕਿੱਥੇ ਗਏ ਹੁਣ? ਮੰਮੀ, ਮੰਮੀ, ਮੰਮਾ, ਬਹੁਤ ਮਾਰੋ ਯਾਰ, ਮੈਨੂੰ ਥੱਲੇ ਉਤਰਨਾ ਪੈਣਾ ਫੇਰ।
ਆਤੀ ਉਧਰ ਗਿੱਠੀ।
ਆਹੋ, ਵਿਛਾਤੀ।
ਲਓ ਜੀ, ਇੱਧਰ ਵਿਛਾ ਹੋ ਗਈ ਗਿੱਠੀ ਤੇ ਇੱਧਰ, ਹਾਂ, ਉਧਰ ਹੀ ਵਿਛਾਣ ਲਈ ਪੂਰਾ ਕਰ ਦਿੰਦੇ ਉਧਰ ਕੰਪਲੀਟ।
ਇਹ ਤਾਂ ਬਹੁਤ ਵੱਡੀ ਆ, ਕੱਟ ਕੇ ਵਿਛ ਜਾਣੀ ਉਧਰ। ਕੱਟ ਦਵਾਂ?
ਕੱਟ ਕੇ ਉਧਰ ਕੰਪਲੀਟ ਕਰ ਦੇ ਨਾ ਪੂਰੀ।
ਆਹ ਤਾਂ ਬਹੁਤ ਫੋਲਡ ਕੀਤੀ ਆ ਨਾ ਮੈਂ।
ਇਹ ਤਾਂ ਇੱਥੇ ਤਾਂ ਇੰਨੀ ਕੁ ਲੱਗਣੀ ਸਾਰੀ।
ਜਿੰਨੀ ਇੱਥੇ ਲੱਗਣੀ ਲਾ ਦੇ।
ਇਹ
ਅੱਜ ਤੁਹਾਨੂੰ ਰਸੋਈ ਦੀ ਫੁੱਲ ਲੁੱਕ ਮਿਲ ਜਾਣੀ ਆ ਜੀ, ਤੇ ਦੇਖਦੇ ਆ ਕਿੱਦਾਂ ਦੀ ਹੁੰਦੀ ਫੁੱਲ ਲੁੱਕ। ਰੈਡੀ ਕਰਕੇ ਪਤਾ ਲੱਗਣਾ ਬਾਕੀ।
ਕੈਂਚੀ ਲੈ ਕੇ ਆਓ, ਜਾਓ।
ਕੈਂਚੀ ਲੈ ਲਈ ਆ, ਨਕਲੀ ਕਿ ਅਸਲੀ ਆ? ਅਸਲੀ ਆ, ਉਹ ਨਕਲੀ ਹੈ। 2 ਰੁਪਈਏ। ਲਓ ਜੀ, ਕੈਂਚੀ ਨਾਲ ਕੱਟ ਦਈਏ ਹੁਣ। ਆਹ ਫੜ। ਕਿੰਨੀ ਕੱਟਣੀ ਹੈ?
ਇੰਨੀ ਕੱਟਣੀ ਆ ਬਸ। ਆ ਇੱਧਰ ਆ ਜਾਣੀ।
ਕੀ?
ਟੋਟਾ ਇੱਦਾਂ ਦਾ ਮੰਮੀ ਕਹਿੰਦੀ ਫਰਿੱਜ ਤੋਂ ਦਿਖਾਉਣੀ।
ਸੂਟ ਕਹਿੰਦੇ ਕਾਲਾ ਬਹੁਤ ਸੋਹਣਾ ਸੀਗਾ।
ਹੈਂ?
ਸੂਟ ਕਹਿੰਦੇ ਕਾਲਾ ਬਹੁਤ ਸੋਹਣਾ ਸੀ, ਕਿੰਨੇ ਦਾ ਲਿਆ?
ਕਿਹੜਾ?
ਜਿਹੜਾ ਪਾਇਆ ਕੱਲ।
ਇਹਦੇ ਸਪੈਦੀ ਕਿੱਥੇ ਜਾਣਾ?
ਆ।
ਆਹੋ।
ਲੈ, ਉਹ ਤਾਂ ਪੁਰਾਣਾ ਸੀ।
ਉਹ ਤਾਂ ਪੁਰਾਣੇ ਆ, ਉਹ ਜਿਹੜੇ ਨਵੇਂ ਆ ਉਹ ਤਾਂ ਤੁਸੀਂ ਦੇਖੇ ਨਹੀਂ ਹੋਣੇ।
ਕਿਹਨੇ ਕਿਹਾ? ਉਹਨਾਂ ਨੇ ਕਿਹਾ?
ਵੀਡੀਓ ਵਾਲਿਆਂ ਨੇ ਕਿਹਾ, ਜਿਹੜੇ ਬਲੌਗ ਦੇਖਦੇ ਨੇ।
ਉਹ ਤਾਂ ਮੈਂ ਕੰਡ ਮਾਰ ਕੇ ਸੁੱਟਿਆ।
ਠੀਕ ਆ ਨਾ? ਸਹੀ ਲੱਗਦਾ?
ਸਹੀ ਲੱਗਦਾ ਪਿਆ।
ਹਨਾ?
ਹਾਂ।
ਲਿਆਓ ਮੰਮੀ ਹੁਣ ਉੱਪਰਲੇ ਡੱਬੇ।
ਮੈਂ ਬਹੁਤ ਗਰਮੀ ਦਾ ਕੰਮ ਕਰ ਤੂੰ।
ਮਾਤਾ ਸਾਡੀ ਅੱਕ ਗਈ ਆ।
ਹੋਰ ਕਿਹੜਾ ਲੱਗਾ ਰਿਹਾ ਰੋਜ਼ ਹੀ?
ਸਾਦਾ ਹੀ ਹੋਰ ਖਲਾਰੇ ਪਾਉਣ ਨੂੰ ਕਹਿੰਦੇ ਤਾਂ ਮਾਤਾ ਸਾਡੀ ਇੱਕ ਜਿਹੇ ਖਲਾਰੇ ਨਾਲ ਮੁੱਕਦੀ।
ਧੱਕਾ ਫੜਿਆ ਹੋਇਆ।
ਲਓ ਜੀ, ਆ ਸਾਰਾ ਖਲਾਰਾ ਡੱਬੇ ਡੁੱਬੇ ਚੱਕ ਕੇ ਅੰਦਰ ਰੱਖਣੇ ਆ। ਢੱਕਣ ਲਾਏ ਕਰ ਸੀ ਇਹਨਾਂ ਦੇ।
ਢੱਕਣ ਵੀ ਸੁੱਕਣੇ ਨਾ ਸੀਗੇ ਵਿੱਚੋਂ ਤਾਂ ਲਾਏ।
ਮੈਂ ਤੁਹਾਨੂੰ ਕੀ ਕਹਿੰਦੀ ਸੀ, ਇੱਥੇ ਉਹ ਲਾਉਣ ਕਹਿੰਦੀ ਸੈਲਫ, ਉਹ ਰੱਖ ਲੈ ਡੱਬੇ।
ਲਾ ਦੇਣੇ ਸੈਲਫ ਵਾਲੇ ਡੱਬੇ ਰੱਖ ਲਓ।
ਡੱਬੇ ਉੱਤੇ ਹੀ ਰੱਖ ਹੁਣ ਡੱਬੇ।
ਐਵੇਂ ਸੈਲਫਾਂ ਸੁਲਫਾਂ ਲਾਈ ਜੋ ਬਹੁਤੀਆਂ, ਬਥੇਰੀਆਂ ਸੈਲਫਾਂ ਹੈਗੀਆਂ।
ਆ
ਉਹ ਤਾਂ ਸਾਰੇ ਤਾਂ ਗੰਦੇ ਹੋ ਜਾਂਦਾ।
ਇੱਕ ਡੱਬੇ ਦਾ ਢੱਕਣ ਹੀ ਲਾਉਂਦਾ ਨਿੱਕਾ ਜਿਹਾ।
ਜਾਂ ਉਹਨੂੰ ਤੋੜ ਦੋ ਸਾਰੀ ਨੂੰ, ਆਹ ਵਾਲੀ ਨੂੰ।
ਕਿਹਨੂੰ?
ਆ ਵੱਡੀ ਫੜਾਓ ਪਹਿਲਾਂ।
ਨਾ ਤੋੜਨੀ ਕਾਹਨੂੰ ਤੇ ਮੀਂਹ ਪਈ ਜਾਣਾ ਸਾਲ ਬਾਅਦ।
ਇਹ ਤੋੜ ਦੇਣੀ ਆ, ਇਹ ਕਰਨੀ ਆ, ਇਹਨੂੰ ਪੂਰ ਦਿਓ, ਫੇਰ ਦੇਖਾਂਗੇ ਜਦੋਂ ਟਾਈਮ ਲੱਗੂ।
ਤੋੜ ਕੇ ਫਿਰ ਕੀ ਕਰਨਾ ਹੈ?
ਹਾਂ ਹਾਏ, ਫੇਰ ਕੀ ਕਰਨਾ?
ਫਿਰ ਜਾਂ ਇੱਥੇ ਫੱਟਾ ਕੱਢ ਦੋ, ਮੈਂ ਕਿਹਾ ਇੱਥੇ ਇੱਥੇ ਲਾ ਲਓ ਫੱਟਾ।
ਆਹੋ, ਇੱਥੇ ਗੱਡਣਾ ਗੱਡ ਦੋ।
ਆਹ ਫਿਰ।
ਸਹੀ ਲੱਗਦਾ ਮਤਵਾ।
ਸਹੀ ਹੈ।
ਰਸੋਈ ਦਾ ਬਣਾਉਂ ਮੈਂ ਐਟਮ ਬੰਬ।
ਹੋਰ ਕਿਹੜਾ ਲੈਣਾ ਡੱਬਾ ਇੱਥੇ ਰੱਖਣ ਨੂੰ?
ਹਾਂ, ਜਦੋਂ ਵੱਡਾ ਜਿਹਾ, ਹਾਂ ਵਾਲਾ ਕਾਲਾ ਜਿਹਾ।
ਆਹਾ।
ਆਹ ਵਾਲੇ।
ਇਹਨਾਂ ਵਾਲਾ ਢੱਕਣ ਕਿੱਥੇ ਆ?
ਇਹਨਾਂ ਦਾ ਹੈ ਨੀ, ਇਹ ਥੱਲੇ ਹੀ ਰੱਖ ਲਓ।
ਇਹਦੇ ਨਾਲ ਬੰਦਾ ਪਤਾ ਹੁੰਦਾ ਕਹਣਾ ਮੈਂ ਕਿੱਥੇ ਉਹ ਆਪਣਾ। ਹੋਰ ਕੀ ਰੱਖਣਾ ਉੱਤੇ?
ਹੋਰ ਏਦਾਂ ਹੀ ਡੱਬੇ ਵੱਡੇ ਵੱਡੇ ਲਿਓ।
ਜੋ ਉੱਤੇ ਸਾਰੇ ਡੱਬੇ ਰੱਖ ਦੋ ਨਾ, ਜੋ ਐਕਸਟਰਾ ਸਮਾਨ ਆ ਸਾਰਾ ਚੱਕ ਕੇ ਉੱਪਰ ਰੱਖ ਦੋ ਫੱਟੇ ਤੇ।
ਇੰਨਾ ਵੀ ਨਹੀਂ ਐਕਸਟਰਾ ਰੱਖਣਾ।
ਉਹਦੇ ਵਿੱਚ
ਨਹੀਂ ਕੋਈ ਵਿੱਚ ਆਹ ਹੀ ਨਿੱਕੇ ਹੀ ਸਾਰੇ।
ਛੋਟੇ ਡੱਬੇ ਹੀ ਆ ਹੁਣ ਸਾਰੇ।
ਛੋਟੇ ਹੀ ਆ ਸਾਰੇ। ਆਹ ਰੱਖ ਦੇ ਤੇ ਆਹ ਜਿਹੜਾ।
ਹਾਂ।
ਆਹ ਰੱਖ ਦੇ। ਹਾਂ।
ਇਹ ਚ ਲੈਣਾ ਦੁੱਧ?
ਆਹੋ, ਲਾਈਦਾ ਕਿਸੇ ਵੇਲੇ ਦੁੱਧ ਚ ਵੀ।
ਕਿਸੇ ਵੇਲੇ ਲਿਆਈਦਾ, ਉਸ ਵੇਲੇ ਲੱਥ ਜੂਗੀ ਜਿਹੜੇ ਇੰਨੀ ਵੀ ਨੀ ਉੱਚੇ ਉੱਚੀ।
ਹਾਂ।
ਹੋਰ ਵੱਡਾ ਵੱਡਾ ਸਮਾਨ ਕੋਈ ਵੀ ਆ, ਮੈਨੂੰ ਲਿਆ ਕੇ ਦੇ ਦਿਓ।
ਵੱਡਾ
ਮੈਂ ਹੀ ਦੇਖਦੀ ਥੱਲੇ ਆ ਕੇ ਕੀ ਆ। ਉਹ ਪਤੀਲੀਆਂ ਲਿਆ ਦੋ, ਜੇ ਬਾਅਦ ਚ ਜਦੋਂ ਵਰਤਦੇ ਬੰਦਾ ਉਦੋਂ ਲਾ ਲੈਂਦਾ। ਵੱਡੀ ਪਤੀਲੀ ਰੱਖਦੀ ਆ ਉੱਪਰ।
ਉਹ ਕਿੱਥੇ ਆ? ਵੱਡੀ ਥੈਲੀ ਕਿੱਥੇ ਆ?
ਆ ਇੱਧਰ ਹੀ ਹੋਣੀ ਉਧਰ ਆ। ਮੈਂ ਵੇਖਦੀ ਕੀ ਹੋਰ ਸਮਾਨ ਰਹਿੰਦਾ।
ਹੋਰ ਆਹ ਡੱਬੇ।
ਇਹ ਫੜਾ ਦੋ, ਉੱਪਰ ਹੀ ਰੱਖ ਦਿੰਦੇ ਸੀ ਪਾਣੀ।
ਇਹ ਵੀ ਰੱਖ ਦੇ ਉੱਤੇ। ਉਹ ਪਤੀਲੀ ਵੱਡੀ ਕਿੱਥੇ ਆ?
ਉਹ ਅੰਦਰ ਪਈ, ਫੜਾ ਦੋ।
ਜੇ ਲੋੜ ਵੀ ਲਾ ਲਈ ਤੇ ਆ ਗਈ।
ਹੋਰ ਐਵੇਂ ਕੀ ਰੱਖੀ ਜਾਣਾ ਹੁਣ।
ਆ ਵੀ ਰੱਖਣੀ।
ਰੱਖ ਦੋ ਸਾਰੇ ਜਿੰਨੇ ਹੈਗੇ ਆ।
ਬਸ ਬਹੁਤ ਆ, ਹੋਰ ਤਾਂ ਨੀ ਕੁਛ।
ਪੂਰੀ ਬੋਤਲ ਜਿਹੜੀ ਹੈਗੀ ਆ ਕੱਚ ਦੀ ਆ, ਇਹ ਕੱਚ ਦੀ ਬੋਤਲ ਦੁੱਧ ਪੀਂਦੀ ਆ। ਕੱਚ ਦੀ ਬੋਤਲ ਆ ਦੇ। ਕਾਹਦੀ ਬੋਤਲ ਆ ਇਹ? ਕੱਚ ਦੀ ਆ। ਕਹਿੰਦੇ ਜੱਸੂ ਕਿਹੜੀ ਬੋਤਲ 'ਚ ਦੁੱਧ ਪੀਂਦੀ ਆ, ਪਲਾਸਟਿਕ ਦੀ ਕੱਚ ਦੀ ਚ? ਦੱਸ, ਕੱਚ ਪੀਣੀ ਕੱਚ ਦੀ ਚ ਪੀਣੀ ਆ? ਕੀ ਦੇਖਦੀ ਆ ਤੂੰ ਆ ਵਿੱਚ? ਲੈ ਆ ਗਿਆ ਜੱਸੂ, ਆ ਗਿਆ। ਪ੍ਰਿਆ
ਬਸ ਹੋ ਗਿਆ ਫਿਰ।
ਮੁੱਕਿਆ ਨਹੀਂ ਕੰਮ ਤੁਹਾਡਾ? ਉੱਪਰ ਹੋ ਗਿਆ ਕੰਮ ਕੰਪਲੀਟ?
ਹੋਰ ਉੱਪਰ ਹੋ ਗਿਆ।
ਲਓ ਵੀ ਉੱਪਰ ਹੋ ਗਿਆ ਸੈਲਫ ਐਨ ਲਾਗੇ ਡੈਸ਼ ਮੈਸ਼ ਹੋ ਗਈ ਆ। ਹੁਣ ਨੀਚੇ ਕਰ ਰਹੇ ਆ ਭਾਂਡਿਆਂ ਨੂੰ ਕਵਰ ਤੇ ਦੇਖਦੇ ਆ ਕੀ ਹੁੰਦਾ ਆ। ਤੇ ਨੂੰਹ ਸੱਸ ਲੱਗੀਆਂ ਰਸੋਈ ਦੀ ਸਫਾਈ ਕਰਨ। ਤੇ
ਡੱਬੇ ਵਾਲੇ ਤੁਸੀਂ ਮੇਰਾ ਇੱਕ ਜੁਗਾੜ ਕਰ ਦਿਓ ਬਸ ਹੈ।
ਕੀ ਡੱਬਿਆਂ ਦਾ?
ਇੱਥੇ ਲਾ ਲਓ ਫੱਟਾ।
ਫੱਟਾ ਨਹੀਂ ਲਾਉਣਾ ਹੈਗਾ ਐਵੇਂ ਜਲੂਸ।
ਲੈ ਤਾਂ
ਫੱਟਾ ਲਾਏ ਕੀ ਹੋਣਾ ਇੱਥੇ?
ਡੱਬੇ ਰੱਖਣੇ ਉਹ ਚ, ਸਾਰੇ ਡੱਬੇ ਮੀਂਹ ਨਾਲ ਗੰਦੇ ਹੋ ਜਾਂਦੇ ਆ,
ਉੱਤੇ ਰੱਖ ਦੇਣਾ ਬੜਾ ਸੋਹਣਾ।
ਲਾਉਣਾ ਕਰਨਾ ਉਹ
ਸੋਹਣੇ ਲੱਗਣੇ
ਸਰੀਆ ਹੈਗਾ, ਸਰੀਆ ਹੈਗਾ ਜੋ।
ਡਰਿੱਲ ਨਾਲ।
ਡੇਲਾ ਲਾਉਣਾ, ਥੱਲੇ ਕੀ ਲਾਉਣਾ ਉਹਦੇ?
ਮੰਮੀ ਕਹਿੰਦੇ ਹੈਗੇ ਫੱਟੇ।
ਇਹ ਕੋਈ।
ਸਪੋਰਟ ਕਰਨਾ ਦੇਣੀ ਉਹਦੇ ਸਰੀਏ ਨੂੰ, ਤੇਰੀ ਸਪੋਰਟ ਨੂੰ।
ਸਰੀਏ ਨਾਲ ਨਹੀਂ ਹੁੰਦੇ ਮੰਮੀ।
ਲਓ ਜੀ ਮਿੱਤਰ ਪਿਆਰਿਓ, ਕਹਿੰਦੇ ਫੱਟਾ ਲਾਉਣਾ ਇੱਥੇ ਤੇ ਦੇਖਦੇ ਆ ਫੱਟੇ ਦਾ ਪ੍ਰੋਸੀਜਰ ਜੇ ਬਣਦਾ ਕਿ ਨਹੀਂ ਬਣਦਾ ਹੱਲ ਫੱਟਾ ਲਾਉਣ ਦਾ।
ਬਣ ਜਾਣਾ ਅੱਜ ਬਣਾਉਣਾ ਹੋਵੇ ਤਾਂ।
ਤਾਂ ਥੱਲੇ ਸਪੋਰਟ ਚਾਹੀਦੀ ਲਾਉਣ ਨੂੰ, ਉਹਨੂੰ ਦੇਖਦੇ ਆ ਬਾਕੀ ਕਰਕੇ ਜੁਗਾੜਮੈਂਟ। ਤੇ ਤੁਸੀਂ ਇੱਦਾਂ ਵਲੌਗ ਨਾਲ ਸਾਰਿਆਂ ਨੇ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਪਿਆਰਾ ਜਿਹਾ ਕਮੈਂਟ ਕਰਿਓ ਤੇ ਲਾਈਕ ਕਰਿਓ।
ਹੁਣ ਸਾਰੀ ਰਸੋਈ ਰੈਡੀ ਹੋ ਕੇ ਦਿਖਾਉਣੀ ਤੁਹਾਨੂੰ ਖਾਲੀ।
ਹੁਣ ਤੁਹਾਨੂੰ ਸਾਰੀ ਰਸੋਈ ਆਪਾਂ ਰੈਡੀ ਕਰਕੇ ਫੇਰ ਦਿਖਾ ਲਾਂਗੇ। ਤੁਸੀਂ ਇੱਦਾਂ ਵਲੌਗ ਨਾਲ ਬਣੇ ਰਹੋ ਸਾਰੇ ਜਾਣੇ। ਤੇ ਫੱਟੇ ਦਾ ਵੀ ਦੇਖਦੇ ਆ ਕੋਈ ਹੱਲ ਕਰਦੇ ਆ। ਇੱਥੇ ਫੱਟਾ ਲਾਉਣ ਨੂੰ ਕਹਿ ਰਹੇ ਨੇ, ਦੇਖਦੇ ਆ ਫੱਟਾ ਲੱਗਦਾ ਕਿ ਨਹੀਂ ਲੱਗਦਾ ਇੱਥੇ।
ਬਾਬਾ ਜੀ ਕਰ ਦੇਣਾ ਇਹ ਹੱਲ।
ਭਾਂਡੇ ਤਾਂ ਚਿਣ ਹੋ ਹੀ ਰਹੇ ਆ ਸਾਰੇ ਤਕਰੀਬਨ।
ਔਰਾ ਢੱਕਣ ਲਿਆ ਜੀ।
ਕਿਹੜਾ?
ਹਾਂ, ਨਿੱਕਾ ਜਿਹਾ ਡੱਬਾ ਜਿਹੜਾ।
ਹੈਗਾ ਇਹਦਾ ਧੋਤਾ ਬਾਹਰ ਆ ਡੱਬਿਆਂ 'ਚ ਪਿਆ।
ਇਹਦਾ।
ਆਹੋ, ਉਹ ਡੱਬਿਆਂ 'ਚ ਪਿਆ।
ਅੱਛਾ, ਇਹਦਾ ਹੁੰਦਾ ਜਿਹੜਾ ਉਹ ਭਾਂਡੇ ਤੇ ਬਾਹਰ ਕੱਟ
ਆਹ ਪਤਾ ਇੱਥੇ ਡਰਿਲ ਕਰ ਲਾਉਣੀ, ਇੱਧਰ ਨਿੱਕੇ ਨਿੱਕੇ ਚੀਜ਼ਾਂ ਰੱਖਣ ਨੂੰ। ਆਹ ਟੰਗ ਦੇਣਾ, ਆਹ ਟੰਗ ਦੇਣੀ।
ਆਹ ਤਾਂ ਇਹਦਾ ਮਿਲ ਗਿਆ।
ਜਿਹੜੇ ਚੀਜ਼ਾਂ ਲੱਭਦੀਆਂ ਨਹੀਂ ਨਾ, ਇਹ ਅਸੀਂ ਟੰਗਣੀਆਂ ਆ।
ਇਹਦਾ ਹੀ ਮਿਲ ਗਿਆ।
ਹਾਂ,
ਇਹ ਉੱਥੇ ਰੱਖ ਦਿੰਦੇ ਦੋਨੇ ਡੱਬੇ ਆ ਇਹਦੇ ਨਾਲ।
ਇਹ ਰਹਿਣ ਤੋਂ ਕਈ ਵੇਲੇ ਚੀਜ਼ ਚੂਜ਼ ਪਾਉਣੀ ਪੈ ਜਾਂਦੀ ਥੱਲੇ, ਇਹ ਤਾਂ ਲੋੜ ਪਈ ਰਹਿਣੀ ਆ।
ਭਾਂਡੇ ਘਟਾ ਲਏ ਜੀ ਹੁਣ, ਭਾਂਡੇ ਬਾਕੀ ਚੱਕ ਕੇ ਸਾਰੇ ਰੱਖਤੇ ਆ।
ਆਹ ਵੀ ਰੱਖ ਦੋ ਅੰਦਰ ਹੀ, ਆਹ ਵੀ ਰੱਖ ਦੋ ਵਿੱਚ ਹੀ ਭਾਂਡੇ।
ਇੰਨੇ ਕੁ ਭਾਂਡੇ ਰੱਖੇ ਦੇਖੋ, ਜਿਹੜੇ ਐਕਸਟਰਾ ਭਾਂਡੇ ਸੀ ਸਾਰੇ ਚੱਕਤੇ ਆ।
ਬੰਦ ਕੀਤਾ ਮੈਂ।
ਤੇ ਆਹ ਚੀਜ਼ ਬਣੀ ਹੈ ਇਹਦੀ ਦੇਖੋ।
ਫੱਟੇ ਰੱਖ ਦੋ ਜਾਂ ਆਹ ਸਾਰੇ ਡੱਬੇ ਸੁੱਟ ਦੋ, ਮੈਂ ਕੱਢ ਲਿਆ ਇਹ ਚੀਜ਼ਾਂ ਕੱਢਣਾ।
ਤੇ ਬਾਕੀ ਦੇਖਦੇ ਆ ਕੀ ਕਰਦੇ ਆ ਕੀ।
ਆਹ ਚਿੱਟੀ
ਹਾਂ, ਉਹਦੇ ਤੇ ਅੰਦਰ ਘੱਟੀਆਂ ਖਰਾਬ ਹੋ ਜਾਣੀ। ਉਹ ਡੱਬੇ ਡੱਬੇ ਨਹੀਂ ਮੈਂ ਬੰਦ ਕੀਤਾ ਵਾ।
ਇੱਕ ਟਰੇ ਵੀ ਸੀ, ਟਰੇ ਆ ਵੀ
ਉਹ ਦੇ ਦੇ
ਚਿੜਬੜੇ ਜੇ ਖਰਾਬ ਵੀ ਹੋਣੇ, ਚੱਕ ਕੇ ਬਾਹਰ ਸੁੱਟੇ ਉਹਨਾਂ ਨੂੰ।
ਖਰਾਬ।
ਤਾਂ ਖਾਣੇ ਨਹੀਂ ਕੋਈ।
ਖਰਾਬ ਵੀ ਆ,
ਨਹੀਂ, ਸਹੀ ਆ।
ਖਰਾਬ ਹੋਣੇ ਆ, ਸਹੀ ਆ।
ਨਹੀਂ, ਸਹੀ ਆ, ਸਹੀ ਆ। ਇਹ ਡੱਬੇ 'ਚ ਪਾ ਲੈਣੀ ਆ, ਡੱਬੇ ਬਥੇਰੇ ਧੋਤੇ ਆ ਮੈਂ।
ਪਤਾ ਨੀ ਕਦੋਂ ਦੇ ਪਏ ਹੋਣੇ, ਕਿੱਥੋਂ ਦੇ ਕਦੋਂ ਦੇ ਪਏ ਆ ਇਹ, ਲੋਹੜੀ ਤੋਂ ਪਹਿਲੇ ਦੇ।
ਕੀ ਖਾਣੇ ਵਾਲੇ ਆ?
ਡਿੱਗ ਗਈ, ਡਿੱਗ ਗਈ ਉਹ,
ਕਿੱਦਾਂ ਇਹ ਭੁੰਨ ਕੇ ਖਾਂਦੇ ਆ?
ਭੁੰਨ ਕੇ ਪਤਾ ਨਹੀਂ ਕਿ ਇੱਦਾਂ ਹੀ ਖਾਂਦੇ ਹਨਾ। ਇਹ ਉਹ ਹੁੰਦੇ ਆ, ਉਹਦੇ ਵਿੱਚ ਨਹੀਂ ਪਾਏ ਹੁੰਦੇ ਮੂੰਗਫਲੀ ਵਿੱਚ ਰੇੜੀਆਂ 'ਚ।
ਅੱਛਾ, ਉਹਦੇ ਵਾਲੇ।
ਡਿੱਗ ਗਈ। ਮੈਂ ਤੁਹਾਨੂੰ ਕਹੀ ਆ, ਧਿਆਨ ਰੱਖਿਓ ਉਹਦਾ।
ਅੱਛਾ,
ਡਿੱਗ ਗਈ ਅੰਦਰ ਉਹ।
ਦੇਖ ਗਈ।
ਲੱਗ ਲੱਗਿਆ ਹਲੇ।
ਯਾਰ ਡਿੱਗ ਗਿਆ, ਉਗੜੀ ਉਗੜੀ ਹੋ ਗਈ। ਪਾਪਾ ਪਾਪਾ ਗਾਜਰ ਦੀ ਗਾਡੂ, ਪਾਪਾ ਗਾਜਰ ਦੀ। ਆ ਮੇਰਾ ਪੁੱਤ ਆ ਰੀ ਜੱਚੂ ਸਾਡਾ ਕਰਦਾ, ਜੱਚੂ ਸਾਡਾ ਲੋਂਦਾ ਆ ਆ ਆ ਆ ਆ ਆ ਆ ਆ ਆ ਆ।
ਆਹ ਡੱਬੇ ਬੇਕਾਰ ਆ ਹੁਣ।
ਹੋਰ ਇਹ ਸਾਰੇ ਸੁੱਟ ਦੋ, ਇਹ 'ਚ ਕੋਈ ਡੱਬਾ ਨਹੀਂ ਰੱਖਣਾ।
ਆਹ ਲੈ।
ਲਾਤੇ ਆ, ਰਸੋਈ ਦੀ ਲੋਕੇਸ਼ਨ ਚੇਂਜ ਕਰ ਦਿੱਤੀ ਆ। ਪਹਿਲਾਂ ਡੱਬੇ ਉੱਥੇ ਹੁੰਦੇ ਸੀ, ਹੁਣ ਡੱਬੇ ਲਾਤੇ ਆ ਇੱਥੇ, ਇੱਥੇ ਲਾਤੇ ਆ ਭਾਂਡੇ। ਤੇ ਜਿਹੜਾ ਇੱਥੇ ਲਾਉਣੇ ਆ, ਇੱਥੇ ਆਪਾਂ ਨਾ ਸੈਲਫ ਇੱਕ ਲਗਾ ਕੇ ਉੱਥੇ ਸਾਰੇ ਡੱਬੇ ਲਾਉਣੇ ਆ। ਅੱਛਾ, ਕੱਪ ਲਾਉਣੇ ਆ, ਕੱਚ ਦੀਆਂ ਗਲਾਸੀਆਂ ਤੇ ਕੱਪ। ਇਹ ਸਾਡਾ ਹੈਗਾ ਜੀ ਰੋਟੀ ਵਾਲਾ ਟੀਫਨ, ਧੋਤਾ ਸੀ ਇਹ ਵੀ, ਲੂਣ ਦਾ ਵੀ ਧੋਤੀ ਸੀ। ਬਾਕੀ ਜਿਹੜੀਆਂ ਛੋਟੇ ਛੋਟੀਆਂ ਆਈਟਮਾਂ ਆ, ਇਹ ਮੈਂ ਇੱਥੇ ਟੰਗਣੀਆਂ ਸਾਰੀਆਂ, ਜੋ ਨਿੰਬੂ ਨਿਚੋੜਨੀ, ਜੋ ਆਹ ਆਲੂ ਛਿੱਲਣ ਵਾਲੀ ਤੇ ਆਹ ਜੋ ਸਾਰੀ।
ਗੈਸ ਗੂਸ ਵੀ ਆਪਣੀ ਜਗ੍ਹਾ ਤੇ ਰੱਖ ਦੋ ਹੁਣ।
ਹਾਂ, ਉਹ ਲੱਗੀ ਕਰਨਾ, ਉਹ ਚੱਕਣ ਲੱਗੀ ਆ ਸਮਾਨ।
ਆਹ ਰਸੋਈ ਦੀ ਲੋਕੇਸ਼ਨ ਹੈ ਜਿੱਥੋਂ ਸਿੱਧੀ ਇਦਾਂ ਇਦਾਂ। ਤੇ ਇਹਦਾ ਪਤਾ ਨੀ ਕੀ ਕੀ ਕਰਨਾ ਨਹੀਂ ਹੋਰ ਕਰਨ ਦੇ, ਪੰਗੇ ਪੁੰਗੇ ਲਈ ਜਾਂਦੇ ਆ। ਸ਼ਾਇਦ ਕਹਿੰਦੇ ਜੀ ਫਰਿੱਜ 'ਚ ਰੱਖ ਕੇ ਦੇਖਿਓ, ਜੇ ਤਾਂ ਜੰਮ ਜਾਊਗਾ ਤਾਂ ਫੇਰ ਓਰੀਜਨਲ ਆ, ਜੇ ਨਹੀਂ ਜੰਮੂਗਾ, ਹਜੇ ਜੇ ਜੰਮ ਗਿਆ ਤਾਂ ਫਿਰ ਡੁਪਲੀਕੇਟ ਆ, ਜੇ ਨਹੀਂ ਜੰਮਿਆ ਤਾਂ ਓਰੀਜਨਲ ਆ। ਤਾਂ ਹੁਣ ਦੇਖਦੇ ਇਹਨੂੰ ਫਰਿੱਜ 'ਚ ਰੱਖ ਕੇ ਜਮਾ ਕੇ ਦੇਖਦੇ ਆ।
ਆਟਾ।
ਹੁੰਦੇ ਹੁੰਦੇ ਛੱਡਿਆ ਪਿਆ ਤੇ ਮੁੱਕ ਜਾਣਾ। ਇਹ ਕਿੱਥੋਂ ਆਉਂਦਾ?
ਆਟਾ ਲਿਆਂਦਾ ਨਹੀਂ ਸੀਗਾ, ਕਿੱਥੇ ਸੀਗਾ ਦੱਸ।
ਪਤਾ ਨਹੀਂ ਇਹਨੂੰ ਕਿੱਥੋਂ ਆਇਆ।
ਉਹ ਸਮਾਨ ਸਾਰਾ ਮਾਤਾ ਨੇ ਆ ਸੁੱਟ।
ਕੀ ਆ? ਕੀ
ਰਸੋਈ, ਰਸੋਈ,
ਕੀ ਸੋਈ?
ਰਸੋਈ ਦੇਖਣ।
ਰਸੋਈ ਦੇਖੋ ਬਈ ਕਿੱਦਾਂ ਲੱਗੀ ਸਾਡੀ। ਡੈਡੀ ਵੀ ਆ ਰਹੇ ਨੇ, ਦਿਖਾਓ, ਡੈਡੀ ਆ ਰਹੇ ਨੇ, ਮਾਮੀ ਵੀ ਆ ਗਏ, ਡੈਡੀ ਵੀ ਆ ਗਏ। ਡੈਡੀ, ਦੱਸੋ ਰਸੋਈ ਦਾ ਹਾਲ ਚਾਲ।
ਥੋੜੀ ਹਾਲ ਚਾਲ ਵਧੀਆ।
ਅੱਗੇ ਹੋ ਜਾਓ, ਅੱਗੇ ਇੱਥੇ ਹੋ ਜਾਓ ਇੱਕ ਜਗ੍ਹਾ।
ਵਧੀਆ ਵਧੀਆ ਹੋ ਗਿਆ।
ਵਧੀਆ ਹੋ ਗਿਆ? ਆ ਉੱਪਰ ਇੱਧਰ ਡੱਬੇ ਰੱਖ ਦਿੱਤੇ। ਇੱਧਰ ਦੇਖੋ, ਇੱਧਰ ਦੇਖੋ, ਇੱਧਰ ਇੱਧਰ ਡੱਬੇ ਰੱਖ ਦਿੱਤੇ ਇੱਧਰ, ਹਨਾ?
ਵਧੀਆ ਹੋ ਗਿਆ। ਠੀਕ ਆ, ਅੱਗੇ ਪਿੱਛੇ ਨਾ ਕਰਿਓ।
ਹਾਂ, ਹੁਣ ਇੱਧਰ ਰਹਿਣਾ ਨਹੀਂ ਅੱਗੜ ਪਿੱਛੇ ਰਹਾ। ਹੁਣ ਇੱਧਰ ਰਹਿਣ, ਚੱਕ ਕੇ ਇੱਧਰ ਸਾਫ਼ ਕਰ ਦਿੱਤੇ।
ਇਹ ਇੱਦੇ ਰਹਿਣਗੇ ਹੁਣ।
ਉਧਰ ਆਪਾਂ ਰੱਖੇ ਨਹੀਂ, ਉਧਰ ਹੀ ਆਪਾਂ ਕੁਛ ਰੱਖਿਆ, ਕਿਉਂਕਿ ਉਧਰ ਜਾਲੀ ਨਾਲ ਸਭ ਕੁਝ ਗਿੱਲਾ ਹੋ ਜਾਂਦਾ।
ਉਧਰ ਰਹਿਣ ਦੋ ਖਾਲੀ, ਉਹ ਤਾਂ ਖਾਲੀ ਠੀਕ ਆ।
ਇੱਧਰ ਚਮਚ ਲਾਤੇ ਆ ਦੇਖੋ, ਇੱਧਰ ਚਮਚ ਲਾਤੇ।
ਚਮਚੇ ਖਾ ਕੇ ਉੱਥੇ ਫੇਰ ਟੰਗਿਆ ਕਰੋ, ਫੇਰ ਹੈਗਾ
ਹੁਣ ਲੜਾਈ ਹੋ ਗਈ।
ਉਹ ਟੰਗ ਦੇ ਨਾਲ ਕੇ ਸਿੱਟੇ ਨਹੀਂ।
ਮਾਤਾ ਨੇ ਰੱਖ ਲਈ ਟਿਕਾਣੇ ਤੇ।
ਚਲੋ ਜੀ, ਕੰਮ ਹੋ ਗਿਆ ਜੀ ਰਸੋਈ ਦਾ ਕੰਪਲੀਟ। ਇਹ ਜਿਹੜਾ ਵਾਲਪੇਪਰ ਆਉਣੇ ਆ, ਉਹ ਸ਼ਾਇਦ ਕੱਲ ਤੱਕ ਆ ਜਾਣ, ਫਿਰ ਇੱਥੇ ਵਾਲਪੇਪਰ ਲੱਗਣਾ ਆ ਤੇ ਉਹ ਆਪਾਂ ਕੱਲ ਲਾਵਾਂਗੇ।
ਇੱਧਰ ਲਾਈਏ ਕਿੱਧਰ ਲਾਈਏ ਉਹ?
ਹੈਂ?
ਉਧਰ ਹੀ ਕੰਧ ਸਾਫ਼ ਹੀ, ਇੱਧਰ ਲਾ ਦਈਏ ਇੱਥੇ।
ਇੱਥੇ ਨਹੀਂ, ਇੱਥੇ ਵੀ ਚਾਹ ਚੂ ਵਾਲਾ ਉਹ ਵਾਲਪੇਪਰ ਦਿੱਤਾ।
ਆ ਤਾਂ ਫੇਰ ਉਧਰ ਤਾਂ ਕੰਧ ਸਾਫ਼ ਹੀ ਆ।
ਦੇਖ ਲਓ ਕਿੱਧਰ ਸਹੀ ਲੱਗਦਾ।
ਇੱਧਰ ਨਹੀਂ ਸਾਫ਼ ਹੈਗੀ, ਇੱਥੇ।
ਇੱਥੇ?
ਇੱਥੇ ਲੱਗ ਜਾਣਾ ਉਹ ਤਾਂ।
ਇੱਥੇ ਵੀ ਗਿੱਲਾ ਹੋਈ ਜਾਣਾ ਬਾਰ ਬਾਰ।
ਕੀ ਬੱਟਾ?
ਬਾਹਰ ਪੇਪਰ, ਪੇਪਰ ਜਿੱਦਾਂ ਉਹ ਲੱਗਾ ਥੱਲੇ ਉੱਥੇ।
ਇਹ ਤਾਂ ਕੱਟ ਕੇ ਲਾਉਣੇ ਆ।
ਆਹੋ।
ਫਿਰ ਇੱਥੇ ਗਿੱਲਾ ਹੋਣਾ ਬਾਰ ਬਾਰ।
ਉਹ ਤਾਂ ਹੁੰਦਾ ਹੀ ਆ।
ਫਿਰ ਵਾਟਰਪ੍ਰੂਫ ਚਾਹੀਦਾ।
ਉੱਥੇ ਵੀ ਤਾਂ ਗਿੱਲਾ ਹੀ ਹੋਣਾ।
ਫੜ।
ਰੋਜ਼ਾ ਮੈਂ ਆਈ ਆ, ਮੈਂ ਧੋ ਗਿਆ ਦੇਖੋ।
ਉੱਥੇ ਤਾਂ ਘੱਟ ਹੋਣਾ।
ਮਾਰ ਤਾਂ ਕਾਲੀ ਆ।
ਡੈਡੀ ਦੀ ਕੁੜੀ ਚੱਕ ਮੈਂ ਆਈ ਆ, ਮੜ ਜਾ ਆ ਮੈਂ ਲੱਗੀ
ਨਹੀਂ ਨਾ ਆ ਚੱਲ ਆ ਬਲਾ ਦਾ ਨਾ
ਮਾਤਾ ਕਹਿੰਦੀ ਲਾਇਆ।
ਕੁੜੀ ਵੀ ਸੀ ਕਿੱਥੇ ਗਿਆ ਸੀ ਉਹ ਭੱਜ ਗਈ।
ਵਧੀਆ ਹੋਈ ਗੱਲਬਾਤ
ਵਧੀਆ, ਸਭ ਤੋਂ ਵਧੀਆ।
ਹੈ।
ਵਧੀਆ ਹੀ ਆ ਜੋ ਵੀ ਆ।
ਬਸ ਹੁਣ ਪ੍ਰੋਸੈਸ ਰੋਜ਼ ਦਾ ਰੋਜ਼ ਚੱਲਣਾ ਇਹ। ਹੁਣ ਰਸੋਈ ਹੋ ਗਈ ਰੈਡੀ। ਬਹੁਤ ਸੋਹਣੀ ਲੱਗਦੀ ਹੈ, ਬਹੁਤ ਜ਼ਿਆਦਾ ਸੋਹਣੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ। ਮੈਨੂੰ ਤਾਂ ਬਈ ਬਹੁਤ ਸੋਹਣੀ ਲੱਗੀ। ਮੈਂ ਤਾਂ ਵਾਓ, ਕਿੰਨਾ ਮਤਲਬ ਕਿ ਜੋ ਮਤਲਬ ਦਾ ਸਮਾਨ ਉਹੀ ਪਿਆ ਹੁਣ। ਪਹਿਲਾਂ ਬੇਫਾਲਤੂ ਨਹੀਂ ਸਮਾਨ ਪਿਆ ਹੈਗਾ, ਜੋ ਚਾਹੀਦਾ ਸਮਾਨ ਉਹੀ ਆ।
ਚਲੋ ਜੀ, ਆਪਾਂ ਹੁਣ ਰਸੋਈ ਕਰਤੀ ਹੈ ਸੈੱਟ, ਤੇ ਹੁਣ ਤੁਸੀਂ ਕਮੈਂਟ ਬਾਕਸ ਵਿੱਚ ਦੱਸਿਓ ਸਾਨੂੰ ਕਮੈਂਟ ਕਰਕੇ ਕੀ ਕਰੀਏ। ਦਰਵਾਜ਼ਾ ਧੋਣੇ ਵਾਲਾ ਰਹਿ ਗਿਆ, ਦਰਵਾਜ਼ਾ ਨਹੀਂ ਧੋਤਾ ਇੱਕ।
ਹਾਂ, ਸਾਫ਼ ਕਰ ਦਵਾਂ ਇਹਨੂੰ, ਹਨਾ?
ਹਾਂ, ਸਾਫ਼ ਕਰ ਦਿਓ ਇਹਨੂੰ।
ਤੇ ਇੱਕ ਆ ਜਾਲੀ ਸਾਡੀ ਕਾਲੀ ਰਹਿੰਦੀ ਹੈ, ਕਿਹਦੇ ਕਰਕੇ ਦਿੱਕਤ ਆ। ਬਾਕੀ ਸਾਨੂੰ ਤੁਸੀਂ ਇਹ ਵੀ ਕਿਹਾ ਸੀਗਾ ਕਿ ਚੁੱਲ੍ਹਾ ਇੱਕ ਕਰ ਲਓ ਦੋਨਾਂ ਚੋਂ, ਤੇ ਤੁਸੀਂ ਕਹਿੰਦੇ ਚੁੱਲ੍ਹਾ ਵੀ ਸਹੀ ਜਗ੍ਹਾ ਨਹੀਂ ਬਣਾਇਆ, ਇਹਦੇ ਕਰਕੇ ਸਾਰੀ ਜਿਹੜੀ ਧੂਏ ਦੀ ਕਾਲਕ ਆ ਉਹ ਅੰਦਰ ਜਾਂਦੀ ਆ ਤੇ ਉਹਦੇ ਕਰਕੇ ਤੁਹਾਡੀਆਂ ਰਸੋਈਆਂ ਵੀ ਕਾਲੀਆਂ ਹੁੰਦੀਆਂ ਆ।
ਹਾਂ, ਇਹਦੇ ਨਾਲ ਹੀ ਹੁੰਦੀਆਂ, ਮੈਂ ਤਾਂ ਪਹਿਲਾਂ ਹੀ ਦੱਸਿਆ ਸੀ।
ਤੇ ਇਸ ਕਰਕੇ ਤੁਸੀਂ ਚੁੱਲ੍ਹੇ ਦੀ ਲੋਕੇਸ਼ਨ ਜਿਹੜੀ ਉਹ ਚੇਂਜ ਕਰ ਲਓ ਤੇ ਬਾਕੀ ਸਾਰਾ ਕੰਮ ਸੈੱਟ ਆ। ਦੇਖਦੇ ਹਾਂ ਜੀ ਚੁੱਲ੍ਹੇ ਦੀ ਲੋਕੇਸ਼ਨ ਕਿੱਥੇ ਸੈੱਟ ਹੁੰਦੀ ਹੈ।
ਦਰਵਾਜ਼ਾ ਰਹਿ ਗਿਆ ਸੀ।
ਚੁੱਲ੍ਹਾ ਸਾਡਾ ਸੈਟਿੰਗ ਨਹੀਂ ਹੁੰਦਾ ਪਿਆ ਕਿਤੇ ਵੀ। ਹੁਣ ਆਪਾਂ ਚੁੱਲ੍ਹਾ ਇੱਥੋਂ ਜੇ ਆਪਾਂ ਕਿੱਥੇ ਕਰੀਏ ਦੱਸੋ? ਆਹ ਸਾਡਾ ਹੈਗਾ, ਆਹ ਆਪਾਂ ਭਾਂਡੇ ਉਹਦੇ 'ਚ ਕੱਢ ਕੇ ਬੋਰੇ 'ਚ ਪਾ ਕੇ ਰੱਖਤੇ ਆ ਤੇ ਆਹ ਸਾਡੇ ਬਾਹਰ ਲੋਕੇਸ਼ਨ ਆ ਘਰ ਦੀ। ਚੁੱਲ੍ਹਾ ਹੋਰ ਆਪਾਂ ਕਿਤੇ ਨਹੀਂ ਸੈੱਟ ਕਰ ਸਕਦੇ, ਚੁੱਲ੍ਹਾ ਜਿਹੜਾ ਸਾਡਾ ਇੱਥੇ ਸੈੱਟ ਆ। ਤੇ ਬਾਕੀ ਦੇਖ ਲਿਓ, ਜੇ ਤੁਹਾਨੂੰ ਕਿਤੇ ਲੱਗਦਾ ਹੋਵੇ ਤਾਂ ਆਪਾਂ ਦੇਖ ਲਾਂਗੇ ਟਰਾਈ ਕਰਕੇ ਉੱਥੇ।
ਲਓ ਜੀ, ਬੂਹਾ ਹੋ ਗਿਆ ਸਾਫ਼।
ਹੋ ਗਿਆ, ਇਹ ਵੀ ਕਾਲਾ ਹੀ ਹੋਇਆ।
ਇਹ ਵੀ ਰੰਗ ਕਰਨ ਵਾਲਾ ਹੋਇਆ ਉਹਦਾ ਹੀ।
ਅੱਗੇ ਵਿਆਹਾਂ ਬੂਹਾਂ ਤੇ ਰੰਗ ਹੋ ਜਾਂਦੇ, ਹੁਣ ਤਾਂ ਵਿਆਹ ਹੀ ਸਹਿਜ ਦਾ ਵਿਆਹ ਆਊਗਾ ਤਾਂ ਫੇਰ ਰੰਗ ਹੋਣੇ ਆ।
ਸਹਿਜ ਦਾ ਵਿਆਹ ਹੱਲੇ, ਸਹਿਜ ਦਾ ਵਿਆਹ ਬਸ।
ਅੱਗੇ ਵਿਆਹਾਂ 'ਚ ਰੰਗ ਰੂੰਗ ਕਰ ਲਈਦਾ ਸੀਗਾ ਤੇ ਹੁਣ ਤਾਂ ਵਿਆਹ ਕਿਸੇ ਦਾ ਹੈ ਨਹੀਂ।
ਚਲੋ ਹੁਣ ਮੈਨੂੰ ਚਾਹ ਪਿਲਾਓ ਇੱਕ ਇੱਕ ਕੱਪ।
ਚਾਹ ਬਣਾਓ ਤੇ ਨਾਲੇ ਪਿਲਾਓ।
ਮੈਨੂੰ ਪਿਲਾਓ ਗਿਆ ਮੈਂ ਲੱਗੀ ਸੀ ਅੱਜ ਮੈਂ ਕੰਮ ਕੰਪਲੀਟ ਕੀਤਾ, ਤੁਸੀਂ ਖਿਲਾਰੇ ਪਾਏ ਸੀ।
ਅਸੀਂ ਵੀ ਕੰਮ ਲੱਗੇ ਆ, ਉਸਲੇ ਦੇ ਕੁੜੀ ਨੂੰ ਫੜਿਆ, ਕੁੜੀ ਨੂੰ ਸਾਂਭਣ ਦੇ ਆ, ਨਿਆਣਿਆਂ ਨੂੰ ਸਾਂਭਣ ਦੇ ਅਸੀਂ ਵੀ ਵਿਹਲੇ ਨਹੀਂ ਹੈਗੇ ਅਸੀਂ।
ਚਾਹ ਪਿਲਾਓ
ਚਾਹ ਬਣਾ ਕੇ ਲੈ ਕੇ ਆਓ ਬੰਦਿਆਂ ਦੇ ਨੂੰ ਪੁੱਤ ਵਾਂਗੂ।
ਡੈਡੀ, ਚਲੋ ਹੁਣ ਚਾਹ ਪਿਲਾਓ ਇੱਕ ਕੱਪ ਇਹਨਾਂ ਨੂੰ ਕਹੋ।
ਹਾਂ।
ਇਹਨਾਂ ਨੂੰ ਕਹੋ ਹੁਣ ਚਾਹ ਪਿਲਾਓ ਸਾਨੂੰ ਇੱਕ ਕੱਪ। ਆਈ ਇਹਦਾ ਕਿੰਨਾ ਕੰਮ ਕੀਤਾ ਮੈਂ ਤੇ ਮੰਮੀ ਨੇ।
ਨਹੀਂ।
ਮੰਮੀ ਹਨਾ ਬਣਦੀ ਨਾ ਚਾਹ ਇਹਨਾਂ ਦੀ ਪਿਲਾਉਣੀ
ਹਾਂ, ਬਿਸਕੁਟਾਂ ਦੇ ਨਾਲ।
ਬਿਸਕੁਟ ਵਾਲੇ ਨਾਲ। ਚਲੋ ਵੀ ਬਿਸਕੁਟ ਲੈ ਕੇ ਆਓ ਤੇ ਚਾਹ ਦਾ ਕੱਪ ਦੇ।
ਬਿਸਕੁਟ ਲੈ ਕੇ ਆਓ ਤੇ ਚਾਹ ਲੈ ਕੇ ਆਓ। ਤੇ ਆਹ ਗੱਦੇ ਚੱਕ ਕੇ ਬਾਹਰ ਰੱਖੇ ਅੱਜ, ਕਿਉਂਕਿ ਜੱਸੂ ਜਿਹੜਾ ਉੱਪਰ ਸੁੱਚੂ ਕਰ ਕਰਕੇ ਗੱਦੇ ਜਿਹੜੇ ਗੰਦੇ ਕਰ ਦਿੰਦਾ ਆ। ਤੇ ਬਾਕੀ ਗਰਮੀ ਬਹੁਤ ਅੱਜ ਵੀ।
ਇਹ ਬਾਸੀ ਦੇਖ ਲੈਂਦੀ,
ਉਹ ਵਾਸੀ ਕਿਦਾਂ ਰਹਿੰਦੀ ਆ?
ਜਵਾਬ ਦਿੰਦੀ ਸੀ।
ਕੀ ਹੋਇਆ ਹੈ?
ਕੀ ਕਹਿਣਾ ਤੂੰ? ਬ ਬ ਪ ਪ ਬ ਬ
ਕਹਿੰਦੀ ਸੋਹਣੀ ਬਣ ਗਈ ਰਸੋਈ।
ਸੋਹਣੀ ਬਣ ਗਈ।
ਆਹੋ, ਵੀ ਦੱਸਦੀ ਆ, ਸੋਹਣੀ ਬਣ ਗਈ।
ਕਹਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਹਿ ਕਹੀਂ।
ਆ ਗੁੜੀਆ ਗਿੱਧਾ ਪਾ ਗੁੜੀਆ।
ਗਿੱਧਾ ਪਾ, ਪਾਰੇ ਪਾਰੇ ਪਾਰੇ, ਗਿੱਧਾ ਪਾ, ਗਿੱਧਾ ਪਾ।
ਪਾ ਦੇ ਕਿੱਦਾਂ
ਪਾਰੇ ਹੋਣਾ ਗਿੱਧਾ ਪਾਰੇ ਤੇ ਵੀਡੀਓ ਪਾਰੇ ਪਾਰੇ ਪਾਰੇ, ਏਦਾਂ ਪਾ। ਉਧਰ ਨੂੰ ਦੇਖਣ ਲੱਗ ਪਈ। ਗਿੱਧਾ ਪਾ, ਗਿੱਧਾ ਪਾ।
ਮਾਂ ਆਪਣੀ ਵੱਲ ਦੇਖਦੀ ਹੈ। ਪਾਇਆ ਆ ਤੇ ਉਧਰ ਪੇਂਟਰ ਸਾਹਿਬ ਆਪਣਾ ਕੰਮ ਕਰ ਰਹੇ ਆ। ਪੇਂਟਰ ਸਾਹਿਬ ਨੇ ਜਿਹੜੇ ਕਹਿੰਦੇ ਅੰਦਰ ਟੁੱਟ ਭੱਜ ਗਈ, ਸੈੱਟ ਕਰਨੀ ਆ। ਪੇਂਟਰ ਸਾਹਿਬ ਇਹਨਾਂ ਨੂੰ ਪਤਾ ਕਿ ਉੱਪਰ ਯੈਲੋ ਕਲਰ ਆ, ਥੱਲੇ ਵਾਈਟ ਕਰਤਾ ਆ।
ਪੇਂਟਰ ਸਾਹਿਬ ਮੰਨਦੇ ਨਹੀਂ ਪਏ ਇਸ ਗੱਲ ਨੂੰ, ਕਹਿੰਦੇ ਅਸੀਂ ਕਰਨਾ ਹੀ ਹੈ ਕੁਛ। ਤੇ ਇੱਕ ਤੁਹਾਨੂੰ ਹੋਰ ਪਤੇ ਦੀ ਗੱਲ ਦੱਸਣੀ ਕਿ ਮੰਮੀ ਦਾ ਭਰਾ ਵੀ ਪੇਂਟਰ ਸੀ, ਇਸ ਕਰਕੇ ਪੇਂਟਰ ਦੇ ਖਾਨਦਾਨ ਚੋਂ ਮਾਤਾ ਸਾਡੀ, ਇਸ ਕਰਕੇ ਰੰਗ ਕਰਨਾ ਆਉਂਦਾ ਸਾਰਾ ਹੀ,
ਸਾਰਾ ਹੀ ਰੰਗ ਕਰਨਾ ਆਉਂਦਾ।
ਕਿਉਂਕਿ ਇਹਨਾਂ ਦਾ ਖਾਨਦਾਨ ਹੀ ਪੇਂਟਰ ਸੀ ਸਾਰਾ, ਮਗਰੋਂ ਪੀੜ੍ਹੀ ਸਾਰੀ ਪੇਂਟਰ ਸੀ, ਇਸ ਕਰਕੇ ਪੇਂਟਰ ਦਾ ਖੂਨ ਆ, ਤਾਂ ਕਰਕੇ ਸਪਾਈਡਰਮੈਨ ਵਾਂਗੂ ਚੜ੍ਹ ਚੜ੍ਹ ਕੇ ਰੰਗ ਕਰਦੀ ਸੀ ਕੰਧਾਂ 'ਤੇ। ਤੇ ਇਹ ਬਹੁਤ ਗੁਣਕਾਰੀ ਆ, ਨਿੱਕੀ ਹੁੰਦੀ ਨਾਨੀ ਨਾਨੇ ਨਾਲ ਵੀ ਜਾਂਦੀ ਰਹੀ ਮਾਤਾ ਸਾਡੀ, ਤੇ ਰੰਗ ਕਰਨ ਦੌੜੀ ਜਾਂਦੀ ਸੀ, ਸਾਈਕਲ ਦੇ ਮੂਹਰੇ ਬਹਿ ਜਾਂਦੀ ਸੀਗੀ
ਰੰਗ ਕਰਨ ਆ ਹੈ
ਮੈਂ ਕਦੇ ਮੋੜੇ ਰਹਿ ਚੱਲ ਜਾਣਾ।
ਆ ਰੰਗ ਕਰਨ
ਤੇ ਪਿੰਡ ਪਿੰਡ ਜਾ ਕੇ ਰੰਗ ਕੀਤਾ ਆ।
ਰੰਗ ਖਾਣ ਕਿੰਨੀ ਕੀ ਜਾਂਦੀ ਦਾ ਮੰਗੋ ਰੰਗ
ਆ
ਤੇ ਦੱਸਿਓ ਜੇ ਕੋਈ ਪਛਾਣਦਾ ਹੋਵੇ ਬਚਪਨ ਦੀ ਤਸਵੀਰ ਨੂੰ।
ਕਰ ਲੈਂਦੇ। ਤੈਨੂੰ ਨਹੀਂ ਨਾਲ ਹੀ ਜਾਣਾ।
ਆ ਰੰਗ ਫੇ ਕਰਦੇ ਨਹੀਂ ਜਾ ਕੇ।
ਦੱਸ ਰੰਗ ਕਰਨਾ ਹੁੰਦਾ ਮਰ ਕੇ ਤੈਨੂੰ ਨਹੀਂ ਨਾ।
ਰੰਗ ਇਹਨਾਂ ਦਾ ਪਤਾ ਇਹ ਰੰਗ ਕੀ ਹੁੰਦਾ,
ਆਹੋ।
ਇਸ ਕਰਕੇ ਰੰਗ ਦਾ ਪਹਿਲੇ ਪਤਾ ਸੀ, ਸਾਰਾ ਡਿਟੇਲ ਸੀਗੀ, ਤੇ ਹੁਣ ਇਸ ਕਰਕੇ ਰੰਗ ਦਾ
ਡੈਡੀ ਨੇ ਲੱਗਦਾ ਕੱਪੜਿਆਂ ਨੂੰ ਵੀ ਰੰਗ ਹੀ ਕਰ ਦੇਣਾ।
ਨਾ ਨਾ, ਏਦਾਂ ਹੀ ਆ।
ਨਾ ਨਾ,
ਇਸ ਵੇ ਨੂੰ ਵੱਖਰਾ ਦਿਸਣਾ ਚੜਦਾ।
ਚਿੱਟਾ ਰੰਗ ਦਿਖਣਾ।
ਆ ਮੈਂ ਕਿਹਾ ਜਿਹੜੇ ਕਾਲੇ ਧੱਬੇ ਆ ਨਾਲ ਨਾ,
ਕਿਹੜੇ ਕਾਲੇ ਧੱਬੇ?
ਕਾਲੇ ਧੱਬੇ।
ਆਹ ਧੱਬੇ ਤੇ ਚਾ ਕੀ ਆ।
ਧੱਬੇ ਚਿੱਟਾ ਹੀ ਹੋ ਜਾਣਾ ਸਾਰਾ, ਫਾਇਦਾ ਕੀ ਇਹਦਾ ਫੇਰ ਕਰਨ ਦਾ? ਉੱਪਰ ਕਾਲਾ, ਉੱਪਰ ਜੈਲੋ, ਥੱਲੇ ਉਹ।
ਇਹ ਵੀ ਇੰਨਾ ਕੀ ਕਰਨਾ ਮੈਂ ਕਿਹੜਾ ਇੱਥੇ।
ਉੱਪਰ ਪੀਲਾ, ਥੱਲੇ ਚਿੱਟਾ। ਦਾਦੂ ਨੂੰ ਜੈਲੋ ਡੂਲੂ ਦਾ ਨਹੀਂ ਪਤਾ। ਜੈਲੋ ਜੁਲੋ ਨੀ, ਪੀਲਾ ਕਹੋ।
ਤੈਨੂੰ ਪਤਾ ਨਾ, ਸਾਨੂੰ ਨੀ ਪਤਾ। ਦਾਦੀ ਬੰਦ ਰਹਿਣਾ।
ਤੈਨੂੰ ਪਤਾ ਦਾਦੀ ਕਹਿੰਦੀ ਮੈਂ ਬਾਂਦਰ ਆ,
ਦਾਦੀ ਨੂੰ ਨੀ ਪਤਾ।
ਦਾਦੀ ਨੂੰ ਜੈਲੋ ਜੁਲੋ ਦਾ ਨਹੀਂ ਪਤਾ। ਇਹ ਪੇਂਟਰ ਸਾਹਿਬ ਪਸੀਨੇ ਨਾਲ ਭਿੱਜ ਗਏ ਆ, ਉੱਥੇ ਪੱਖਾ ਵੀ ਆ ਨਹੀਂ ਉੱਪਰ, ਤੇ ਬਹੁਤ ਮਿਹਨਤੀ ਆ ਪੇਂਟਰ ਸਾਹਿਬ।
ਔਰ ਵਿੱਚ ਕਰਾਂ
ਲੈ ਹੁਣ ਉੱਪਰ ਚੜ ਕੇ ਬੈੱਡ ਦੇ ਆਹ ਪਤਾ ਨੀ ਕਿੱਧਰ ਹੋਣ ਲੱਗਾ।
ਹੁਣ ਬੈੱਡ ਤੇ ਚੜ੍ਹ ਕੇ ਇੱਧਰ ਵੀ ਹੋਣ ਲੱਗਾ।
ਆ ਲੈ,
ਲੈ ਵੀ ਲੈ, ਤਰੱਕੀਆਂ ਹੋ ਰਹੀਆਂ।
ਸੀਮੈਂਟ ਵੀ ਹੱਥ ਨਾਲ ਲੱਗ ਜਾਂਦਾ। ਮੈਂ ਤਾਂ
ਇਸ ਕਮਰੇ ਦੀ ਵੀ ਦੇਖਦੇ ਹਾਂ ਕਦੋਂ ਟਾਈਮ ਆਉਂਦਾ, ਕਦੋਂ ਇਹਦੀ ਮੁਰੰਮਤ ਹੁੰਦੀ ਆ ਤੇ ਕਦੋਂ ਹੁੰਦਾ ਇਹ।
ਚਾਦਰ ਹੀ ਖਰਾਬ ਕਰ ਦੇਣੀ। ਚਾਦਰ ਹੀ ਛਿੱਟੇ ਪੈ ਗਏ ਆ।
ਤੇ ਤੁਸੀਂ ਸਾਰਿਆਂ ਨੇ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਚੱਲ ਤੇ ਸਾਈਡ ਤੇ ਹੱਥ ਹੋ ਹੱਥ ਲਾ
ਤੇ ਜੇ ਤੁਸੀਂ ਸਬਸਕ੍ਰਾਈਬ
ਤੁਸੀਂ ਸਬਸਕ੍ਰਾਈਬ ਕੀਤਾ thank you, ਜੇ ਨਹੀਂ ਕੀਤਾ ਤਾਂ ਕਰ ਲਓ।
ਜੇ ਕੀਤਾ ਆ ਤਾਂ Thank you ਤੁਹਾਡਾ, ਜੇ ਨਹੀਂ ਕੀਤਾ ਤਾਂ ਫਿਰ ਤੁਸੀਂ ਕਰ ਲਓ, ਤਾਂ ਵੀ ਤੁਹਾਡਾ thank you ਸਾਡੀ ਵੀਡੀਓ ਦੇਖਣ ਲਈ। ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਰਮਾਤਮਾ ਸਭ ਨੂੰ
ਇਹ ਆ ਗਈ ਹੈ।
ਇਹ ਕਿੱਥੋਂ?
ਚੜ੍ਹਦੀ ਕਲਾ 'ਚ ਰੱਖੇ। Bye bye.